ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਜਾਣਕਾਰੀ ਦਿੱਤੀ ਸੀ ਔਰ ਇਸ ਵੀਡੀਓ ਦੇ ਵਿੱਚ ਵੀ ਮੈਂ ਤੁਹਾਨੂੰ ਠੀਕ ਹੋ ਜਾਏ ਘਰ ਦੀ ਰਸੋਈ, ਬਿਮਾਰ ਰਵੇ ਨਾ ਕੋਈ, ਨੈਚੁਰੋਪੈਥੀ ਦੇ ਇਸ ਕਥਨ ਨੂੰ ਕਿਸ ਤਰ੍ਹਾਂ ਸਾਡੀ ਜਿਹੜੀ ਰਸੋਈ ਹੈ ਉਹਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਐਂਟਰ ਕੀਤਾ ਜਿਹਦੇ ਨਾਲ ਕਿ ਸਾਡੇ ਸਿਹਤ ਨਾਲ ਜਿਹੜਾ ਹੈ ਉਹ ਕੁਝ ਅਸੀਂ ਵੀ ਜ਼ਿੰਮੇਵਾਰ ਰਹੇ ਔਰ ਕੁਝ ਉਸ ਦੇ ਵਿੱਚ ਸਮਾਂ ਵੀ ਜਿਹੜਾ ਹੈ ਉਹ ਜ਼ਿੰਮੇਵਾਰ ਰਿਹਾ। ਮੈਂ ਤੁਹਾਨੂੰ ਅੱਜ ਗੱਲ ਕਰਨ ਜਾ ਰਿਹਾ ਘਰ ਦੀ ਰਸੋਈ ਦੇ ਵਿੱਚ ਇਸਤੇਮਾਲ ਹੋਣ ਵਾਲੇ ਬਰਤਨਾਂ ਬਾਰੇ। ਸਭ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਗੱਲ ਕਰਾਂਗਾ, ਇੱਕ ਉਹ ਸਮਾਂ ਸੀ ਜਦੋਂ ਕਿ ਗ੍ਰਹਿਣੀਆਂ ਖਾਣਾ ਬਣਾਉਣਾ ਹੁੰਦਾ ਸੀ, ਉਹ ਤੋਂ ਪਹਿਲਾਂ ਉਸੇ ਵੇਲੇ ਇੱਕਦਮ ਤਾਜ਼ਾ ਜਿਹੜਾ ਉਹ ਆਟਾ ਹੈ ਉਹ ਗੁੰਨਦੀਆਂ ਸੀ, ਤਿਆਰ ਕਰਦੀਆਂ ਸੀ ਔਰ ਖਾਣਾ ਬਣਾਉਂਦੀਆਂ ਸੀ। ਅੱਜ ਕੀ ਹੋ ਗਿਆ? ਜੇ ਅਸੀਂ ਆਟਾ ਇੱਕ ਵਾਰੀ ਗੁੰਨ ਲੈਂਦੇ ਹਾਂ, ਉਸ ਤੋਂ ਬਾਅਦ ਅਸੀਂ ਜੇ ਸਵੇਰ ਦਾ ਨਾਸ਼ਤਾ ਬਣਾਇਆ, ਪਰੌਂਠੀਆਂ ਬਣਾਈਆਂ, ਉਸ ਤੋਂ ਬਾਅਦ ਫਿਰ ਉਹ ਆਟਾ ਜਿਹੜਾ ਹੈ ਉਹ ਫ੍ਰਿਜ ਦੇ ਵਿੱਚ ਚਲਾ ਗਿਆ। ਦੁਪਹਿਰ ਦਾ ਟਾਈਮ ਸਮੇਂ ਹੋਇਆ, ਫਿਰ ਉਹ ਖਾਣਾ ਜਿਹੜਾ ਆਟਾ ਹੈ ਉਹ ਫ੍ਰਿਜ ਤੋਂ ਬਾਹਰ ਆਇਆ, ਚਪਾਤੀਆਂ ਬਣੀਆਂ ਔਰ ਜਿਹੜਾ ਫਿਰ ਆਟਾ ਹੈ ਫ੍ਰਿਜ 'ਚ ਚਲਾ ਗਿਆ। ਕਿਆ ਅਸੀਂ ਜਿਹੜੀ ਇੰਨੀ ਡਿਪੈਂਡੈਂਸੀ ਫ੍ਰਿਜ ਦੇ ਉੱਤੇ ਸ਼ੁਰੂ ਕਰ ਦਿੱਤੀ, ਉਹ ਠੀਕ ਹੈ? ਨਹੀਂ। ਖਾਣਾ ਹਮੇਸ਼ਾ ਇੱਕਦਮ ਫਰੈਸ਼ ਹੋਣਾ ਚਾਹੀਦਾ ਹੈ, ਤਾਜ਼ਾ ਹੋਣਾ ਚਾਹੀਦਾ ਹੈ। ਠੀਕ ਹੈ, ਗਰਮੀਆਂ ਦੇ ਵਿੱਚ ਤਾਂ ਸਾਡੀ ਮਜਬੂਰੀ ਹੈ ਕਿ ਕੋਈ ਸਬਜ਼ੀ ਬਣ ਗਈ ਹੈ, ਕੋਈ ਹੋਰ ਚੀਜ਼ ਹੈ, ਸਾਨੂੰ ਫ੍ਰਿਜ ਦੇ ਵਿੱਚ ਰੱਖਣੀ ਪੈ ਜਾਂਦੀ ਹੈ। ਮਗਰ ਅਦਰਵਾਈਜ਼ ਜਿਹੜੀਆਂ ਚੀਜ਼ਾਂ ਦਾ ਅਸੀਂ ਧਿਆਨ ਰੱਖ ਸਕਦੇ ਹਾਂ, ਉਹਨਾਂ ਦਾ ਧਿਆਨ ਸਾਨੂੰ ਜ਼ਰੂਰ ਰੱਖਣਾ ਚਾਹੀਦਾ ਹੈ। ਜਿਸ ਤਰ੍ਹਾਂ ਕਿ ਆਟਾ ਗੁੰਨਣਾ, ਅਸੀਂ ਆਟਾ ਇੱਕਦਮ ਤਾਜ਼ਾ ਗੁੰਨੀਏ। ਸਾਨੂੰ ਪਤਾ ਹੈ ਸਾਡੇ ਪਰਿਵਾਰ ਦੇ ਕਿੰਨੇ ਲੋਕ ਨੇ ਔਰ ਸਾਨੂੰ ਇੱਕ ਟਾਈਮ ਦੇ ਉੱਤੇ ਕਿੰਨੇ ਆਟੇ ਦੀ ਜ਼ਰੂਰਤ ਹੈ, ਔਰ ਅਸੀਂ ਓਨਾ ਹੀ ਜੇ ਤਾਜ਼ਾ ਗੁੰਨ ਲਈਏ, ਠੀਕ ਹੈ, ਸਾਡੀਆਂ ਮਹਿਲਾਵਾਂ ਗ੍ਰਹਿਣੀਆਂ ਲਈ ਥੋੜ੍ਹੀ ਤਕਲੀਫ ਹੈ ਕਿ ਉਹਨਾਂ ਨੂੰ ਬਾਰ-ਬਾਰ ਆਟਾ ਗੁੰਨਣਾ ਪਏਗਾ, ਮਗਰ ਉਹਦੇ ਨਾਲ ਅਸੀਂ ਕਈ ਰੋਗਾਂ ਤੋਂ ਬਚ ਜਾਵਾਂਗੇ। ਉਸ ਦੇ ਨਾਲ ਨਾਲ ਫ੍ਰਿਜ ਦੀ ਡਿਪੈਂਡੈਂਸੀ ਘਟਾਈਏ। ਜੇ ਸਰਦੀਆਂ ਦਾ ਮੌਸਮ ਹੈ, ਅਸੀਂ ਸਬਜ਼ੀ ਬਾਹਰ ਵੀ ਰੱਖ ਦਈਏ ਬਣੀ ਹੋਈ ਤਾਂ ਉਹ ਖਰਾਬ ਨਹੀਂ ਹੋਏਗੀ। ਇੱਕ ਹੋਰ, ਅੱਗੇ ਸਮਾਂ ਸੀਗਾ ਕਿ ਅਸੀਂ ਸਾਡੇ ਘਰਾਂ ਦੇ ਵਿੱਚ ਜਿਹੜੇ ਬਰਤਨ ਸੀਗੇ, ਉਹ ਸਭ ਤੋਂ ਪਹਿਲਾਂ ਮਿੱਟੀ ਦੇ ਬਰਤਨ ਜਿਹੜੇ ਹੈ ਉਹ ਇਸਤੇਮਾਲ ਹੁੰਦੇ ਸੀ, ਜਿਹਦੇ ਵਿੱਚ ਕਿ ਸਭ ਤੋਂ ਜ਼ਰੂਰੀ ਸਾਡੇ ਸਰੀਰ ਦਾ ਜਿਹੜਾ ਤੱਤਵ ਹੈ, ਮਿੱਟੀ ਦਾ ਤੱਤਵ, ਜਿਹੜਾ ਧਰਤੀ ਦਾ ਤੱਤਵ ਹੈ, ਉਹ ਸਾਡੇ ਸਰੀਰ ਨੂੰ ਰੈਗੂਲਰ ਮਿਲਦਾ ਰਹਿੰਦਾ ਸੀ।
ਉਹਦੇ ਮਿਲਣ ਦੇ ਨਾਲ ਸਾਡੇ ਕਈ ਰੋਗ ਜਿਹੜੇ ਆ, ਉਹਨਾਂ ਤੋਂ ਸਾਡੇ ਸਰੀਰ ਨੂੰ ਬਚਾਉਂਦਾ ਸੀ ਔਰ ਸਾਡੇ ਸਰੀਰ ਦੇ ਵਿੱਚ ਪ੍ਰਤੀਰੋਧਕ ਸ਼ਮਤਾ ਜਿਹੜੀ ਹੈ, ਬਿਮਾਰੀਆਂ ਲੜਨ ਦੀ ਸ਼ਕਤੀ ਜਿਹੜੀ ਹੈ, ਉਹਨੂੰ ਵਧਾਉਂਦਾ ਸੀ। ਮਗਰ ਅਸੀਂ ਕੀ ਕੀਤਾ? ਅਸੀਂ ਧੀਰੇ ਧੀਰੇ ਜਿੱਦਾਂ ਜਿੱਦਾਂ ਅਸੀਂ ਮਾਡਰਨ ਹੋਏ, ਕੁਦਰਤ ਤੋਂ ਦੂਰ ਹੋਏ, ਪਰੇਸ਼ਾਨੀਆਂ ਦੇ ਨੇੜੇ ਚਲੇ ਗਏ, ਬਿਮਾਰੀਆਂ ਦੇ ਨੇੜੇ ਚਲੇ ਗਏ। ਅਸੀਂ ਧੀਰੇ ਧੀਰੇ ਮਿੱਟੀ ਤੋਂ, ਕਿਉਂਕਿ ਸਾਡਾ ਸਟੇਟਸ ਹੈ, ਅਸੀਂ ਸਟੇਟਸ 'ਚ ਜੀ ਰਹੇ ਹਾਂ, ਸਵਸਥ ਵੱਲ ਕਿਸੇ ਦਾ ਕੋਈ ਧਿਆਨ ਨਹੀਂ। ਮਿੱਟੀ ਦੇ ਬਰਤਨਾਂ ਤੋਂ ਅਸੀਂ ਧੀਰੇ ਧੀਰੇ ਕਾਂਸੇ ਦੇ ਬਰਤਨਾਂ ਤੇ ਆ ਗਏ, ਉਸ ਤੋਂ ਬਾਅਦ ਪਿੱਤਲ ਦੇ ਬਰਤਨਾਂ ਤੇ ਆ ਗਏ, ਉਸ ਤੋਂ ਬਾਅਦ ਸਟੀਲ ਦੇ ਬਰਤਨਾਂ ਤੇ ਆ ਗਏ। ਫਿਰ ਉਹਦੇ ਨਾਲ ਨਾਲ ਸਾਡੇ ਘਰ ਦੇ ਵਿੱਚ ਇੱਕ ਇਸ ਤਰ੍ਹਾਂ ਦੀ ਚੀਜ਼ ਐਂਟਰ ਹੋਈ ਕੁੱਕਰ ਦੇ ਰੂਪ ਦੇ ਵਿੱਚ, ਜਿਹੜਾ ਸਭ ਦਾ ਹੀ ਸ਼ਾਰਟਕਟ ਸੀ ਔਰ ਬਿਮਾਰੀਆਂ ਦਾ ਵੀ ਸ਼ਾਰਟਕਟ ਉਹੀ ਬਣਨ ਲੱਗ ਪਿਆ। ਮੈਂ ਨਹੀਂ ਕਹਿੰਦਾ ਇਹਦੇ ਵਿੱਚ ਸਾਰਾ ਕਸੂਰ ਕੁੱਕਰ ਦਾ ਹੀ ਹੈ। ਤੁਸੀਂ ਇੱਕ ਚੀਜ਼ ਮਹਿਸੂਸ ਕਰੋ ਕਿ ਜਦੋਂ ਪਿੱਤਲ ਦੇ ਵਿੱਚ ਜਾਂ ਕਹੇ ਦੇ ਭਾਂਡੇ ਦੇ ਵਿੱਚ ਜਿਹੜੀ ਚੀਜ਼ ਬਣਦੀ ਸੀ ਉਹਦਾ ਸਵਾਦ, ਜਾਂ ਮਿੱਟੀ ਦੇ ਭਾਂਡੇ ਦੇ ਵਿੱਚ ਜਿਹੜੀ ਚੀਜ਼ ਬਣਦੀ ਸੀ ਉਹਦਾ ਸਵਾਦ, ਔਰ ਅੱਜ ਕੁੱਕਰ ਦੇ ਵਿੱਚ ਚੀਜ਼ ਬਣਦੀ ਨਹੀਂ ਹੈ, ਉਹ ਗਲਦੀ ਹੈ। ਦਾਲ ਬਣਦੀ ਨਹੀਂ ਹੈ, ਫਟ ਜਾਂਦੀ ਹੈ, ਗਲ ਜਾਂਦੀ ਹੈ ਉਹ। ਜਦ ਕਿ ਜੇ ਅਸੀਂ ਕਹੇ ਦੇ ਭਾਂਡੇ ਦੇ ਵਿੱਚ ਜਾਂ ਪਿੱਤਲ ਦੇ ਭਾਂਡੇ ਦੇ ਵਿੱਚ ਜਿਹੜਾ ਵਿੱਚੋਂ ਕਲੀ ਹੋਇਆ ਹੁੰਦਾ ਸੀ, ਅੱਗੇ ਅਸੀਂ ਘਰਾਂ ਦੇ ਵਿੱਚ ਬਰਤਨ ਜਿਹੜੇ ਆ ਉਹ ਕਲੀ ਕਰਾਉਂਦੇ ਸੀ, ਉਹਨਾਂ ਦਾ ਇੱਕ ਮਹੱਤਵ ਹੁੰਦਾ ਸੀ। ਸਾਡੇ ਸਰੀਰ ਦੇ ਵਿੱਚ ਕਲੀ ਵੀ ਇੱਕ ਸਾਡੇ ਸਰੀਰ ਨੂੰ ਤਾਕਤ ਦੇਣ ਵਾਲੀ ਚੀਜ਼ ਹੈ। ਬਾਰ-ਬਾਰ ਸਾਨੂੰ ਥੋੜ੍ਹੇ-ਥੋੜ੍ਹੇ ਦਿਨ ਬਾਅਦ ਕਲੀ ਕਰਾਣੇ ਪੈਂਦੇ ਸੀ। ਇਸ ਕਰਕੇ ਮੇਰਾ ਕਹਿਣਾ ਇਹ ਹੈ ਕਿ ਅਸੀਂ ਜਿੰਨਾ ਕੁਦਰਤ ਤੋਂ ਦੂਰ ਚਲੇ ਗਏ, ਉਨੀਆਂ ਸਾਡੇ ਲਈ ਸਮੱਸਿਆਵਾਂ ਜਿਹੜੀਆਂ ਉਹ ਧੀਰੇ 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 ਵਧਦੀਆਂ ਚਲੀਆਂ ਗਈਆਂ। ਹੁਣ ਵੀ ਮੇਰਾ ਗੁਜ਼ਾਰਿਸ਼ ਹੈ ਕਿ ਬਾਜ਼ਾਰ ਦੇ ਵਿੱਚ ਸਟੀਲ ਦੇ ਕੁੱਕਰ ਵੀ ਮਿਲ ਰਹੇ ਨੇ, ਕਹੇ ਦੇ ਕੁੱਕਰਾਂ ਬਾਰੇ ਤਾਂ ਮੈਨੂੰ ਜਾਣਕਾਰੀ ਨਹੀਂ, ਮਗਰ ਪਿੱਤਲ ਦੇ ਕੁੱਕਰ ਮਿਲ ਰਹੇ ਨੇ। ਜੇ ਤੁਸੀਂ ਸ਼ਾਰਟਕਟ ਹੀ ਬਣਾਉਣਾ ਚਾਹੁੰਦੇ ਹੋ ਤਾਂ ਸਿਲਵਰ ਤੋਂ ਬਚੀਏ। ਸਿਲਵਰ ਦੇ ਸਾਇੰਟੀਫਿਕ ਵੀ ਕਈ ਤਰ੍ਹਾਂ ਦੇ ਐਸੇ ਰਿਜ਼ਲਟ ਨੇ, ਜਿਹੜਾ ਸਿਲਵਰ ਹੈ ਉਹ ਸਾਡੇ ਸਰੀਰ ਲਈ ਠੀਕ ਨਹੀਂ, ਮਗਰ ਅਸੀਂ ਰਸੋਈ ਦੇ ਵਿੱਚ ਬਹੁਤ ਇਸਤੇਮਾਲ ਕਰ ਰਹੇ ਹਾਂ ਰੂਟੀਨ ਦੇ ਵਿੱਚ। ਕੁੱਕਰ ਹੋਇਆ, ਫਰਾਈ ਪੈਨ ਹੋਇਆ, ਚਾਹ ਬਣਾਉਣ ਵਾਲਾ ਪੈਨ ਹੋਇਆ, ਉਹ ਵੀ ਸਟੀਲ ਦੇ ਆ ਗਏ ਨੇ, ਉਹ ਵੀ ਪਿੱਤਲ ਦੇ ਆ ਗਏ ਨੇ। ਉਹ ਅਸੀਂ ਲੈ ਸਕਦੇ ਹਾਂ, ਕਿਉਂਕਿ ਅਸੀਂ ਇੰਨੇ ਕੀਮਤੀ ਬਰਤਨ ਆਪਣੇ ਪਰਿਵਾਰਾਂ ਦੇ ਵਿੱਚੋਂ, ਕਹੇ ਦੇ ਹੋਣ ਜਾਂ ਸਟੀਲ ਦੇ ਹੋਣ, ਸਟੀਲ ਦੇ ਤਾਂ ਚਲੋ ਇਸ ਵੇਲੇ ਅਸੀਂ ਰੂਟੀਨ 'ਚ ਯੂਜ਼ ਕਰ ਹੀ ਰਹੇ ਹਾਂ, ਕਾਂਹਾ ਔਰ ਪਿੱਤਲ ਅਸੀਂ ਪਰਿਵਾਰ ਚੋਂ ਕੱਢ ਚੁੱਕੇ ਹਾਂ। ਤੁਸੀਂ ਦੇਖਿਆ ਹੋਣਾ, ਕਈ ਵਾਰੀ ਅਸੀਂ ਬਾਜ਼ਾਰਾਂ ਦੇ ਵਿੱਚ ਕਈ ਜਗ੍ਹਾ ਐਸੀ ਜਗ੍ਹਾ ਤੇ ਚਲੇ ਜਾਂਦੇ ਹਾਂ ਜਿੱਥੇ ਕਿ ਉਹਨਾਂ ਨੇ ਪਿੱਤਲ ਦੇ ਬਰਤਨ ਸਜਾ ਕੇ ਰੱਖੇ ਆ, ਉਹ ਸਿੰਬਲ ਬਣ ਗਏ ਨੇ। ਮਗਰ ਨਹੀਂ, ਉਹ ਸਾਡੀ ਸਿਹਤ ਲਈ, ਸਾਡੇ ਲਈ ਬਹੁਤ ਜ਼ਰੂਰੀ ਸੀ।
ਇਸ ਕਰਕੇ ਸਾਡੇ ਪਰਿਵਾਰਾਂ ਦੇ ਵਿੱਚ ਜਿਨ੍ਹਾਂ ਦੇ ਵਿੱਚ ਇਹ ਬਰਤਨ ਪਏ ਨੇ, ਉਹ ਦੁਬਾਰਾ ਯੂਜ਼ ਕਰਨੇ ਸ਼ੁਰੂ ਕਰਨ। ਔਰ ਹੁਣ ਬਾਜ਼ਾਰਾਂ ਦੇ ਵਿੱਚ ਫੇਰ ਮਿਲਣ ਲੱਗ ਪਏ ਨੇ। ਆਮ ਧਾਰਨਾਵਾਂ ਹੁੰਦੀਆਂ, ਕੰਹੇ ਦੇ ਭਾਂਡੇ ਦੇ ਵਿੱਚ ਪਾਣੀ ਰੱਖ ਕੇ ਸਵੇਰ ਨੂੰ ਪੀਓ, ਤਾਂਬੇ ਦੇ ਬਰਤਨ ਵਿੱਚ ਪਾਣੀ ਰੱਖ ਕੇ ਪੀਓ, ਉਹਦੇ ਨਾਲ ਸਾਨੂੰ ਕਈ ਫਾਇਦੇ ਮਿਲਦੇ ਨੇ। ਇਹਦੇ ਵਿੱਚ ਬਹੁਤ ਸੱਚਾਈ ਹੈ। ਇਸੇ ਕਰਕੇ ਬਹੁਤੀ ਵੀਡੀਓ ਲੰਬੀ ਨਾ ਕਰਦਾ ਹੋਇਆ ਮੈਂ ਇਸ ਵੀਡੀਓ ਨੂੰ ਇੱਥੇ ਸਮਾਪਨ ਕਰਦਾ ਔਰ ਤੁਹਾਨੂੰ ਰੈਗੂਲਰ ਇਦਾਂ ਦੀਆਂ ਜਾਣਕਾਰੀਆਂ ਦਵਾਂਗਾ। ਇੱਕ ਕੰਮ ਜ਼ਰੂਰ ਕਰਨਾ, ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣਾ ਔਰ ਲਾਈਕ ਕਰਨਾ, ਸ਼ੇਅਰ ਕਰਨਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮੈਂ ਤੁਹਾਡਾ ਇੱਕ ਪਰਿਵਾਰ ਦਾ ਸਦੱਸਿਆ ਹਾਂ ਔਰ ਮੈਂ ਤੁਹਾਨੂੰ ਇਦਾਂ ਦੀਆਂ ਜਾਣਕਾਰੀਆਂ ਸਮੇਂ-ਸਮੇਂ ਸਿਰ ਦਿੰਦਾ ਰਹਾਂਗਾ ਔਰ ਮੇਰੀਆਂ ਵੀਡੀਓ ਨੂੰ ਦੇਖਦੇ ਰਹਿਣਾ। ਬਹੁਤ ਬਹੁਤ ਧੰਨਵਾਦ।